ਪੱਕੇ ਤੌਰ ਤੇ ਦੋਸਤੋ ਕੈਨੇਡਾ ਦੇ ਢੂਈ ਦੇ ਵਿੱਚ ਲੱਤ ਮਾਰ ਕੇ ਨਾ ਆਹ ਘਰ ਵਾਲੇ ਦੋ ਭਰਾ ਐਕਟਰ ਆ ਦੋਨੇ ਇੱਕ ਐਕਟਰ ਪਵਨ ਤੇ ਇੱਕ ਸਿੰਗਰ
ਕਹਿਣ ਸਿਆਣੇ ਘਰੋਂ ਵੈਰੀ ਦੇ
ਹਾਂਜੀ।
ਤੇ ਕੈਨੇਡਾ ਛੱਡ ਕੇ ਤੇ ਇੱਥੇ ਆ ਗਏ ਪੰਜਾਬ ਦੇ ਵਿੱਚ
ਕਦੇ ਵੀ ਖਾਈਏ ਨਾ ਉਹ ਬਿਨ
ਤੇ
ਤੇ
ਪਰਖੇ ਤੋਂ ਨਾਲ ਕਿਸੇ ਦੇ
ਸਾਡੇ ਸ਼ਹਿਰ ਅਬੋਹਰ ਦੀ ਸ਼ਾਨ ਨੇ।
ਤੇ ਆਪਦੇ ਬੱਚਿਆਂ ਨੂੰ ਵੀ ਲੈ ਆਏ ਆ ਤੇ ਆ
ਯਾਰੀ ਲਾਈਏ ਨਾ
ਹਾਂਜੀ।
ਕੇ ਇਹਨਾਂ ਨੇ ਦੋਸਤੋ ਬਾਗ ਬੂਗ ਲਾਏ ਆ ਖੁੱਲੀ ਜ਼ਮੀਨ ਤੇ ਕੈਨੇਡਾ ਕਹਿੰਦੇ ਵੀ ਕਾਹਦਾ ਕੈਨੇਡਾ ਕਹਿੰਦੇ ਅਸੀਂ ਤਾਂ ਸੁੱਖ ਦੇ ਵਿੱਚ ਪੈ ਗਏ ਇੱਥੇ ਆ ਕੇ।
ਕਰਦੇ ਰਹੀਏ ਪਰਖ ਹਮੇਸ਼ਾ ਚੰਗੇ ਮੰਦੇ ਦੀ ਓਏ ਚੰਗੇ ਮੰਦੇ ਦੀ ਓ ਨਹੀਂ ਤਾਰਦੀ ਯਾਰੀ ਲੋਕੋ ਲੰਡੂ ਬੰਦੇ
ਤੇ ਦੋਸਤੋ ਅੱਜ ਤੁਹਾਨੂੰ ਮਿਲਾਉਣੇ ਸਾਡੇ ਅਬੋਹਰ ਦੀ ਸ਼ਾਨ।
ਹਾਂਜੀ।
ਦੀ ਓ ਨਹੀਂ ਤਾਰਦੀ ਯਾਰੀ ਲੋਕੋ ਲੰਡੂ ਬੰਦੇ ਦੀ।
ਤੁਸੀਂ ਪਹਿਲੇ ਕਿਹੜਾ ਪਛਾਣ ਹੀ ਗਏ ਹੋਵੋਗੇ ਵੀ ਕਿਹਨਾਂ ਦੇ ਘਰੇ ਆਪਾਂ ਪਹੁੰਚੇ ਆ ਸਾਡੀ ਅਬੋਹਰ ਦੀ ਸ਼ਾਨ ਦੇ ਘਰੇ ਅਸੀਂ ਪਹੁੰਚੇ ਹੋਏ ਆ ਤੇ ਸਾਹਮਣੇ ਬਾਈ ਜੀ ਹੁਣੀ ਖੜੇ ਆ। ਇੱਕ ਬਾਈ ਜੀ ਹੁਣੀ ਸਿੰਗਰ ਆ ਤੇ ਇੱਕ ਭਰਾ ਜੀ ਐਕਟਰ ਨੇ।
ਸੰਧੂ ਸਾਹਿਬ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ
ਤੇ ਮੈਂ ਆਪਦੇ ਦੋਸਤਾਂ ਮਿੱਤਰਾਂ ਨੂੰ ਕਿਹਾ ਵੀ ਪੱਕੇ ਤੌਰ ਤੇ ਕੈਨੇਡਾ ਦੇ ਢੂਈ 'ਚ ਲੱਤ ਮਾਰ ਕੇ ਸਾਡੇ ਰਾਣਾ ਮਾਨ ਜੀ ਤੇ ਬਾਈ ਜੀ ਜੱਸਾ ਲਾਹੌਰੀਆ ਜੀ, ਜਿਨ੍ਹਾਂ ਨੂੰ ਤੁਸੀਂ ਮਤਲਬ ਕਿ ਫਿਲਮਾਂ ਦੇ ਵਿੱਚ ਦੇਖਿਆ ਹੀ ਹੋਊਗਾ।
ਹਾਂਜੀ ਜੱਸਾ ਲਾਹੌਰੀਆ।
ਤੇ ਰਾਣਾ ਮਾਨ ਜੀ ਸਾਡੇ ਅਬੋਹਰ ਦੀ ਸ਼ਾਨ ਆ, ਪੰਜਾਬੀ ਸੱਭਿਆਚਾਰ ਨਾਲ ਜੁੜੇ ਹੋਏ ਆ। ਤੇ ਬਾਈ ਜੀ ਬੜਾ ਵਧੀਆ ਲੱਗਿਆ ਵੀ ਜਿਹੜਾ ਬੱਚੇ ਨੂੰ ਮੋੜ ਕੇ ਲੈ ਆਏ ਹੋ ਕੈਨੇਡਾ।
ਬਿਲਕੁਲ ਜੀ ਬਿਲਕੁਲ ਬਿਲਕੁਲ। ਅਸੀਂ ਇਹ ਚਾਹੁੰਦੇ ਆ ਜੀ ਵੀ ਸਾਡਾ ਬੱਚਾ ਜਿਹੜਾ ਇਹ ਸਾਡੀ ਜਿਹੜੀ ਵਿਰਾਸਤ ਹੈ ਵੱਡੇ ਪੁਰਖਾਂ ਦੀ ਵੇਖੋ ਆਪਣੇ ਬਜ਼ੁਰਗਾਂ ਨੇ ਕਿੰਨੇ ਔਖੇ ਹੋ ਕੇ ਜ਼ਮੀਨ ਜਾਇਦਾਦਾਂ ਬਣਾਈਆਂ ਜੀ ਤੇ ਜੇ ਅੱਜ ਆਪਾਂ ਉਹਨਾਂ ਨੂੰ ਛੱਡ ਕੇ ਜਾਂਦੇ ਆ ਤਾਂ ਤੁਸੀਂ ਵੇਖੋ ਵੀ ਬਾਹਰ ਦੇ ਮੁਲਕਾਂ ਵਿੱਚ ਵੀ ਤੇ ਸਾਨੂੰ ਦਿਹਾੜੀਆਂ ਕਰਨੀਆਂ ਪੈਂਦੀਆਂ ਮੈਂ ਤਾਂ ਹਮੇਸ਼ਾ ਬੱਚਿਆਂ ਨੂੰ ਸਮਝਾਉਣਾ ਵੀ ਜਿਹੜੇ ਜੱਟ ਦੇ ਪੁੱਤ ਕੋਲ 5 ਕਿੱਲੇ ਜ਼ਮੀਨ ਉਹ ਬਾਹਰ ਨਾ ਜਾਵੇ ਹੁਣ ਮੈਂ ਇਹਨਾਂ ਬਾਰੇ ਦੱਸਦਾ ਜੀ ਇਹ ਮੇਰੇ ਬਰ- ਇਹ ਲੀਡਰ ਵੀ ਨੇ ਮਤਲਬ ਇਹ ਕਾਂਗਰਸ ਦੇ ਪ੍ਰਧਾਨ ਵੀ ਰਹੇ ਆ ਆਪਣੇ ਜ਼ਿਲ੍ਹਾ ਫਿਰੋਜ਼ਪੁਰ ਦੇ ਔਰ ਇਹਨਾਂ ਨੂੰ ਮਤਲਬ ਸ਼ੁਰੂ ਤੋਂ ਲੈ ਕੇ ਸਕੂਲ ਦੇ ਵਿੱਚ ਜਿੱਦਾਂ ਯੋਗਰਾਜ ਸਾਹਿਬ ਦੇ ਡਾਇਲੋਗ ਬੋਲਨੇ ਗੁੱਗੂ ਗਿੱਲ ਸਾਡੇ ਮਾਮਾ ਜੀ ਨੇ ਤਾਂ ਇਹਨਾਂ ਨੇ ਕਾਫੀ ਮਤਲਬ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਔਰ ਇਹਨਾਂ ਨੂੰ ਬੰਬੇ ਤੋਂ ਵੀ ਫਿਲਮਾਂ ਦੀ ਆਫਰ ਆਈਆਂ ਮੈਂ ਥੋੜਾ ਜਿਹਾ ਦੱਸਣਾ ਚਾਹੁੰਦਾ ਇਹ ਘਰ ਨਹੀਂ ਛੱਡਦੇ ਇਹਨਾਂ ਨੂੰ ਆ ਬਾਗ ਸੰਭਾਲਣ ਦਾ ਤੇ ਖੇਤੀ ਸੰਭਾਲਣ ਦਾ ਬੜਾ ਸ਼ੌਂਕ ਹੈ ਤੇ ਰਾਜਨੀਤੀ ਦੇ ਵਿੱਚ ਵੀ ਹੁਣ ਸਗੋਂ ਇਹਦੇ ਨਾਲ ਜ਼ਿਆਦਾ ਪਿਆਰ ਹੋ ਗਿਆ ਤੇ ਉਹਨਾਂ ਰਾਜਨੀਤੀ ਨਾਲ ਨਹੀਂ ਤੇ ਹੈਗਾ ਤੇ ਇਹਨਾਂ ਨੇ ਕਾਫੀ ਗਾਣੇ ਵੀ ਕੀਤੇ ਫਿਲਮਾਂ ਵੀ ਕੀਤੀਆਂ ਹੁਣ ਅੱਗੇ ਅੱਗੇ ਗਿੱਪੀ ਗਰੇਵਾਲ ਸਾਹਿਬ ਦੀ ਫਿਲਮ ਦੀ ਵੀ ਇਹਨਾਂ ਨੂੰ ਆਫਰ ਆਈ ਆ ਹੁਣ ਇਹਨਾਂ ਦਾ ਹਿਸਾਬ ਕਿਤਾਬ ਇਹਨਾਂ ਨੂੰ ਸਮਝਾਓ ਵੀ ਘਰੋਂ ਮੈਂ ਕਹਿੰਦਾ ਵੀ ਘਰੋਂ ਨਿਕਲੋ ਕਿਉਂਕਿ ਇਹਨਾਂ ਦੀ ਲੁੱਕ ਜਿਹੜੀ ਤੁਹਾਨੂੰ ਪਤਾ ਪੂਰੀ ਯੋਗਰਾਜ ਸਾਹਿਬ ਤੇ ਹੌਬੀ ਧਾਲੀਵਾਲ ਜਿਹਨੂੰ ਫੋਟੋ ਪਾਈ ਦੀ ਹੈ ਉਹ ਕਹਿੰਦਾ ਜੀ ਸੇਮ ਕਾਪੀ ਆ ਔਰ ਡਾਇਲੋਗ ਤੁਸੀਂ ਇਹਨਾਂ ਦੇ ਸੁਣੇ ਹੈ ਜੀ ਗਾਣਿਆਂ ਦੇ ਵਿੱਚ
ਹਾਂਜੀ। ਬਿਲਕੁਲ ਜੀ। ਹਾਂਜੀ। ਬਿਲਕੁਲ। ਬਿਲਕੁਲ। ਬਿਲਕੁਲ ਜੀ। ਹਾਂਜੀ। ਠੀਕ ਹੈ। ਠੀਕ ਹੈ ਠੀਕ ਹੈ ਜੀ। ਹਾਂਜੀ। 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 ਠੀਕ ਹੈ। ਠੀਕ ਠੀਕ ਹੈ। ਠੀਕ ਹੈ ਜੀ। ਹਾਂਜੀ। ਬਿਲਕੁਲ। ਬਿਲਕੁਲ ਠੀਕ। ਠੀਕ ਆ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਸੇਮ ਕਾਪੀ ਹਾਂਜੀ। ਚਲੋ ਇੱਕ ਵਾਰੀ ਡਾਇਲੋਗ ਆਪਾਂ ਸੁਣਦੇ ਆ ਬਾਈ ਜੀ ਹੁਣ ਤਾਂ ਬਾਈ
ਇਸ ਵਾਰ ਤਾਂ ਇਲੈਕਸ਼ਨ ਹਾਰ ਗਏ ਸ਼ੇਰਾ। ਐ ਕਿਵੇਂ ਹਾਰ ਗਏ ਬਾਈ? ਇਹ ਸਾਰੀ ਗੇਮ ਰਾਣੇ ਦੇ ਭਰਾ ਦੀ ਆ। ਤੇ ਬਾਈ ਬੰਦੂਕ ਦਾ ਤੇ ਰਾਜਨੀਤੀ ਦਾ ਗੂੜਾ ਰਿਸ਼ਤਾ ਹੈ। ਚੱਕ ਦੇ ਫਿਰ, ਚੱਕ ਦਿਆਂਗੇ ਫਿਰ। ਚੱਕ ਦਿਓ ਫਿਰ।
ਚੱਕ ਦਿਓ ਫਿਰ।
ਮੈਂ ਡਾਇਲੋਗ ਬੋਲਿਆ ਜੀ ਜਿਹੜਾ ਮੇਰੇ ਗਾਣੇ ਦੇ ਵਿੱਚ ਡਾਇਲੋਗ ਸੀ ਜੀ ਸੂਫੀ ਗੁੱਜਰ ਨਾਲ ਇਹਨਾਂ ਦਾ
ਤੇ ਬਾਈ ਜੀ ਰਾਣਾ ਮਾਨ ਜੀ ਤੁਸੀਂ ਵੀ ਇੱਕ ਆਪਦਾ ਲੋਕ ਗੀਤ ਸੁਣਾਓ ਜੀ।
ਸੁਣਾ ਦੇਣਾ ਜੀ ਮੈਂ ਤਾਂ ਵੇਖੋ ਜੀ ਆਪਾਂ ਤਾਂ ਗੀਤਾਂ ਦੀ ਮਸ਼ੀਨ ਆ ਜੀ ਜਿੰਨੇ ਮਰਜ਼ੀ ਗਾਣੇ ਸੁਣੋ ਜੀ ਸੋ ਮੇਰੇ ਜਿਹੜੇ ਮੈਂ ਆਪਣੇ ਹੁਣ ਨਵੇਂ ਗੀਤ ਗਾ ਰਿਹਾ ਜਿਹੜੇ ਮੇਰੇ ਕੋਲ ਨਵੇਂ ਗੀਤ ਆਏ ਤੁਹਾਨੂੰ ਨਵਾਂ ਗੀਤ ਸੁਣਾਵਾਂਗੇ
ਹਾਂਜੀ। ਹਾਂਜੀ। ਹਾਂਜੀ।
ਕਹਿਣ ਸਿਆਣੇ ਘਰੋਂ ਵੈਰੀ ਦੇ ਕਦੇ ਵੀ ਖਾਈਏ ਨਾ, ਉਹ ਬਿਨ ਪਰਖੇ ਤੋਂ ਨਾਲ ਕਿਸੇ ਦੇ ਯਾਰੀ ਲਾਈਏ ਨਾ। ਕਰਦੇ ਰਹੀਏ ਪਰਖ ਹਮੇਸ਼ਾ ਚੰਗੇ ਮੰਦੇ ਦੀ, ਓਏ ਚੰਗੇ ਮੰਦੇ ਦੀ, ਹੋ ਨਹੀਂ ਤਾਰਦੀ ਯਾਰੀ ਲੋਕੋ ਲੰਡੂ ਬੰਦੇ ਦੀ, ਹੋ ਨਹੀਂ ਤਾਰਦੀ ਯਾਰੀ ਲੋਕੋ ਲੰਡੂ ਬੰਦੇ ਦੀ।
ਵਾਹ ਜੀ ਵਾਹ। ਤੇ ਹ- ਹਰੇਕ ਮਤਲਬ ਕਿ ਤੁਹਾਡਾ ਜਿਹੜਾ Song ਹੈ ਨਾ ਉਹਦੇ 'ਚ ਮਤਲਬ ਕਿ ਵਿਰਾਸਤ ਡੁੱਲਦੀ ਹੈ ਪੂਰੀ ਜੀ।
ਆਪਾਂ ਵੀਰ ਜੀ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸੰਧੂ ਸਾਹਿਬ ਕਹਿਣ ਲੱਗਾ, ਮੈਂ ਜਿੰਨਾ ਵੀ ਗਾਵਾਂਗਾ, ਰਾਜਵੀਰ ਜਵੰਦਾ ਮੇਰਾ ਭਰਾ ਸੀ ਔਰ ਉਹ ਗਿਆ, ਮੈਨੂੰ ਬਹੁਤ ਧੱਕਾ ਲੱਗਿਆ।
ਹਾਂਜੀ। ਹੂੰ ਹੂੰ। ਹਾਂਜੀ। ਹਾਂਜੀ ਹਾਂਜੀ। ਬਿਲਕੁਲ।
ਮੈਨੂੰ ਐਂ ਲੱਗਦਾ ਜਿੱਦਾਂ ਮੇਰਾ ਸਕਾ ਭਰਾ ਚਲਾ ਗਿਆ।
ਹੂੰ ਹੂੰ।
ਔਰ ਮੇਰਾ ਭਰਾ ਕਿੰਨਾ ਸੋਹਣਾ ਗਾਉਂਦਾ ਸੀ, ਕਿੰਨਾ ਸੋਹਣਾ ਲੱਗਦਾ ਸੀ।
ਸਹੀ ਹੈ ਜੀ। ਹਾਂਜੀ।
ਸਾਡੀਆਂ ਆਦਤਾਂ ਵੀ ਇਹ ਸੀ, ਉਹ ਸ਼ੁਰੂ ਤੋਂ ਲੈ ਕੇ ਗੁਰਦਾਸ ਮਾਨ ਨੂੰ ਫਾਲੋ ਕਰਦੇ ਸੀ, ਗੁਰਦਾਸ ਮਾਨ ਜੀ ਨੂੰ ਸਾਡੇ ਬਾਬਾ ਬੋੜ ਜੀ, ਔਰ ਮੈਂ ਵੀ ਉਹਨਾਂ ਨੂੰ ਫੋਲੋ ਕਰਦਾ ਸੀ।
ਹੂੰ। ਹਾਂਜੀ ਹਾਂਜੀ। ਹੂੰ ਹੂੰ
ਪਰ ਪਤਾ ਸਾਨੂੰ ਬਾਅਦ ਚ ਲੱਗਿਆ।
ਹਾਂਜੀ।
ਮੇਰੀ ਵੀ ਉਹ, ਤੁਸੀਂ ਮੇਰਾ ਕਦੀ ਵੀ ਗਾਣਾ ਇਹੋ ਜਿਹਾ ਅਸ਼ਲੀਲ ਨਹੀਂ ਦੇਖੋਗੇ, ਨਾ ਕੋਈ ਹਥਿਆਰਾਂ ਤੇ ਦੇਖੋਗੇ ਜੀ।
ਹਾਂਜੀ। ਬਿਲਕੁਲ ਜੀ।
ਜੇ ਸੌਰੀ ਮੈਂ ਕੋਈ ਮਾੜਾ ਮੋਟਾ ਕਰ ਵੀ ਲਿਆ ਤੇ ਅੱਗੇ ਤੋਂ ਨਹੀਂ ਕਰੂੰਗਾ।
ਹਾਂਜੀ। ਬਿਲਕੁਲ। ਰਾਣਾ ਮਾਨ ਜੀ ਤੁਸੀਂ ਆਪਣਾ ਨੰਬਰ ਬੋਲੋ ਜੀ ਇੱਕ ਵਾਰੀ।
ਮੇਰਾ ਨੰਬਰ ਜੀ 99158 35952 ਜੀ, ਪੱਕਾ ਨੰਬਰ ਹੈ ਜੀ।
ਤੇ ਲਓ ਵੀ ਦੋਸਤੋ ਰਾਣਾ ਮਾਨ ਜੀ ਤੁਹਾਨੂੰ ਸ਼ੌਂਕ ਦਿਖਾਉਣੇ ਆ। ਪਹਿਲੀ ਗੱਲ ਤਾਂ ਤੁਸੀਂ ਆ ਬੂਟੇ ਬਾਟੇ ਦੇਖੋ ਕਿੰਨਾ ਮਤਲਬ ਕਿ ਉਹਦੇ ਨਾਲ ਜੁੜੇ ਹੋਏ ਆ। ਆ ਇਹਨਾਂ ਨੇ ਗੈਸਟ ਹਾਊਸ ਬਣਾਇਆ ਸਿੰਗਰਾਂ ਵਾਸਤੇ ਵੱਡੇ ਵੱਡੇ ਜਿਹੜੇ ਐਕਟਰ ਇਹਨਾਂ ਦੇ ਕੋਲੇ ਆਉਂਦੇ ਉਹਨਾਂ ਵਾਸਤੇ। ਤੇ ਰਾਣਾ ਮਾਨ ਜੀ ਮਾੜੇ ਘਰ ਨੂੰ ਝਾਤੀ ਮਰਾਓ ਜਿਹੜੇ ਵਿਰਾਸਤ ਤੁਸੀਂ ਸਾਂਭੀ ਬੈਠੇ ਹੋ।
ਹਾਂ, ਆਓ ਜੀ। ਹਾਂਜੀ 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 ਹਾਂਜੀ, ਆਓ ਜੀ।
ਲਓ ਵੀ ਦੋਸਤੋ
ਇਹ ਇਹ ਆਏ ਗਏ ਵਾਸਤੇ, ਇਹ ਵੀ ਬੈਠਣ ਵਾਸਤੇ ਹੈ ਜੀ।
ਆਹ ਦੇਖੋ ਤੁਸੀਂ ਇਹ ਵੀ ਵਿਰਾਸਤ ਆ ਦੋਸਤੋ ਕਿੰਨੂਆਂ ਦਾ ਬਾਗ ਆਹ ਦੇਖੋ ਸਾਂਭੀ ਬੈਠੇ ਆ ਬਹੁਤ ਵਧੀਆ ਲੱਗਦਾ। ਤੇ ਬਾਕੀ ਨਾ ਤੁਹਾਨੂੰ ਘਰ ਦਿਖਾਉਣੇ ਆ। ਆਹ ਦੇਖੋ ਦੋਸਤੋ ਆਹ ਪੁਰਾਣਾ ਵਿਰਾਸਤ। ਹਰੇਕ ਬੰਦੇ ਦੀ ਇਹ ਮਤਲਬ ਕਿ ਅੱਜ ਤੋਂ 15 ਕੁ ਸਾਲ ਪਿੱਛੇ ਚਲੇ ਜਾਈਏ ਤਾਂ ਹਰ ਬੰਦੇ ਦਾ ਇੱਕੋ ਹੀ ਡਿਜ਼ਾਈਨ ਸੀਗਾ ਜੀ ਆਹ ਜਿਵੇਂ ਦਾ ਤੁਹਾਡਾ ਘਰ ਪਾਇਆ।
ਬਿਲਕੁਲ ਜੀ, ਬਿਲਕੁਲ। ਇਹ ਪੁਰਾਣੇ ਬਜ਼ੁਰਗਾਂ ਦਾ, ਮੰਮੀ ਡੈਡੀ ਦਾ ਘਰ ਬਣਾਇਆ ਹੋਇਆ ਜੀ ਆਪਣਾ, ਤੇ ਸਾਨੂੰ ਬਹੁਤ ਸ਼ੌਂਕ ਹੈ ਜੀ ਇਹਨੂੰ ਸੰਭਾਲ ਕੇ ਰੱਖੀਏ।
ਠੀਕ ਹੈ ਜੀ।
ਪਰ ਹੁਣ ਤੁਹਾਨੂੰ ਪਤਾ ਬੱਚੇ ਚਾਹੁੰਦੇ ਨੇ ਕੋਠੀਆਂ ਪਾਈਏ ਜੀ।
ਠੀਕ ਹੈ ਜੀ।
ਅਸੀਂ ਬੇਟੇ ਨੂੰ ਕਿਹਾ ਤੂੰ ਕੋਠੀ ਬਾਹਰ ਪਾ ਲਾ, ਇਹ ਘਰ ਸਾਨੂੰ ਛੱਡ ਦੀ, ਅਸੀਂ ਦੋਨੇ ਭਰਾ ਇੱਥੇ ਰਵਾਂਗੇ ਜੀ।
ਹਾਂਜੀ ਹਾਂ। ਠੀਕ ਹੈ। ਬਿਲਕੁਲ। ਬਿਲਕੁਲ ਜੀ।
ਪਰ ਅੱਗੇ ਉਹਨਾਂ ਦੀ ਮੌਜ ਜੀ ਬੱਚਿਆਂ ਦੀ ਜੀ।
ਹਾਂਜੀ, ਆਹ ਦੇਖੋ ਦੋਸਤੋ, ਪੂਰੀਆਂ ਘੈਂਟ ਗੱਲਬਾਤ ਆ, ਨੇਚਰ ਨਾਲ ਜੁੜੇ ਹੋਏ ਆ। ਤੇ ਬਾਈ ਜੀ, ਦੂਜਾ ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਸਾਨੂੰ ਟਾਈਮ ਦਿੱਤਾ। ਤੇ ਆਹ ਦੇਖੋ, ਪੂਰਾ ਵਧੀਆ ਇਹਨਾਂ ਨੇ ਬਣਾਇਆ ਹੋਇਆ।
ਇੱਧਰ ਘੋੜੀਆਂ ਰੱਖੀਆਂ ਸੀ ਜੀ ਆਪਾਂ, ਹੁਣ ਫੇਰ ਆਪਾਂ ਦੁਬਾਰੇ ਲੈ ਕੇ ਆਵਾਂਗੇ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਤੇ ਬਸ ਇਹ ਸ਼ੌਂਕ ਹੈ ਜੀ ਬਸ ਸਾਨੂੰ, ਤੇ ਅਸੀਂ ਕਹਿੰਦੇ ਵੀ ਚਲੋ ਬੱਚਾ ਵੀ ਇੱਥੇ ਜੁੜਿਆ ਰਹੇ ਜੀ ਇਸ ਚੀਜ਼ ਨਾਲ ਜੀ।
ਓਕੇ। ਠੀਕ ਹੈ ਜੀ।
ਬਸ ਸੰਧੂ ਸਾਹਿਬ ਇਹੀ ਸ਼ੌਂਕ ਹੈ ਜੀ ਵੀ ਅਸੀਂ ਆਪਣੇ ਇਸ ਪਿੰਡ ਦੇ ਵਿੱਚ ਰਹੀਏ ਔਰ ਸਾਡਾ ਜਿਹੜਾ ਅਖੀਰਲਾ ਟਾਈਮ ਹੈ ਸਾਡੇ ਭਰਾਵਾਂ ਸਾਡੇ ਪਿੰਡ ਚ ਆਵੇ ਜੀ, ਜਿਹੜਾ ਸ਼ੁਰੂ ਤੋਂ ਲੈ ਕੇ ਸ਼ੌਂਕ ਹੈ ਜੀ।
ਚਲੋ ਠੀਕ ਹੈ ਦੋਸਤੋ। ਹਾਂਜੀ ਹਾਂਜੀ। ਬਿਲਕੁਲ ਜੀ। ਠੀਕ।
ਠੀਕ ਹੈ ਜੀ, ਅਸੀਂ ਗਾਉਂਦੇ ਆ, ਬਾਹਰ ਵੀ ਜਾਂਦੇ ਆ ਜੀ, ਦੁਨੀਆ 'ਚ ਜਾਂਦੇ ਆ, ਫਿਲਮਾਂ ਵੀ ਕਰਦੇ ਆ, ਪਰ ਮੁੜ ਕੇ ਵਾਪਸ ਘਰੇ ਆ ਜੀਦਾ ਜੀ।
ਹਾਂਜੀ। ਹਾਂਜੀ। ਬਿਲਕੁਲ।
ਇੱਥੇ ਦਿਲ ਲੱਗਦਾ ਜੀ ਆਣ ਕੇ।
ਠੀਕ ਹੈ। ਧੰਨਵਾਦ ਬਾਈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ ਜੀ, ਆਇਆਂ ਨੂੰ ਬਹੁਤ।